ਨੀ ਨਵੇਂ ਨਵਿਆਂ ਦਾ ਤੈਨੂੰ ਚਾਅ ਹੋ ਗਿਆ, ਤੇ ਸਾਡਾ ਦੁੱਖ ਝੱਲਣਾ ਸੁਆਹ ਹੋ ਗਿਆ। ਤੇਰੇ ਝੂਠੇ ਵਾਅਦਿਆਂ ਦੀ ਕਰ ਪੈਰਵੀ, ਤੇਰੇ ਝੂਠੇ ਵਾਅਦਿਆਂ ਦੀ ਕਰ ਪੈਰਵੀ, ਜਵਾਨੀ ਵਾਲਾ ਦੌਰ ਵੀ ਤਬਾਹ ਹੋ ਗਿਆ। ਨਵੇਂ ਨਵਿਆਂ ਦਾ ਤੈਨੂੰ ਚਾਅ ਹੋ ਗਿਆ, ਤੇ ਸਾਡਾ ਦੁੱਖ ਝੱਲਣਾ ਸੁਆਹ ਹੋ ਗਿਆ। ਹੋ ਤੇਰੀ ਸੋਚ ਅੱਗੇ ਸਾਡਾ ਕੌਡੀ ਮੁੱਲ ਨਾ, ਮਾੜਾ ਕਿੰਜ ਕਹੀਏ ਖੁੱਲ੍ਹਦੇ ਹੀ ਬੁੱਲ੍ਹ ਨਾ। ਤੇਰੀ ਸੋਚ ਅੱਗੇ ਸਾਡਾ ਕੌਡੀ ਮੁੱਲ ਨਾ, ਮਾੜਾ ਕਿੰਜ ਕਹੀਏ ਖੁੱਲ੍ਹਦੇ ਹੀ ਬੁੱਲ੍ਹ ਨਾ। ਹੱਥੀਂ ਖਾਹਿਸ਼ਾਂ ਨੂੰ ਜਾਨੋਂ ਹੀ ਮੁਕਾ ਹੋ ਗਿਆ, ਖਾਹਿਸ਼ਾਂ ਨੂੰ ਜਾਨੋਂ ਹੀ ਮੁਕਾ ਹੋ ਗਿਆ, ਤੇ ਸਾਡਾ ਦੁੱਖ ਝੱਲਣਾ ਸੁਆਹ ਹੋ ਗਿਆ। ਨਵੇਂ ਨਵਿਆਂ ਦਾ ਤੈਨੂੰ ਚਾਅ ਹੋ ਗਿਆ, ਤੇ ਸਾਡਾ ਦੁੱਖ ਝੱਲਣਾ ਸੁਆਹ ਹੋ ਗਿਆ। ਹੋ ਤੈਨੂੰ ਅਸੀਂ ਰੱਬ ਸੀ ਬਣਾ ਰੱਖਿਆ, ਵਾਂਗ ਸਾਹਾਂ ਸੀਨੇ 'ਚ ਸਮਾ ਰੱਖਿਆ। ਤੈਨੂੰ ਅਸੀਂ ਰੱਬ ਸੀ ਬਣਾ ਰੱਖਿਆ, ਵਾਂਗ ਸਾਹਾਂ ਸੀਨੇ 'ਚ ਸਮਾ ਰੱਖਿਆ। ਤੇ ਸੱਚ ਇਹੋ ਮੈਨੂੰ ਬੇਵਫਾ ਹੋ ਗਿਆ, ਤੇ ਸੱਚ ਇਹੋ ਮੈਨੂੰ ਬੇਵਫਾ ਹੋ ਗਿਆ, ਤੇ ਸਾਡਾ ਦੁੱਖ ਝੱਲਣਾ ਸੁਆਹ ਹੋ ਗਿਆ। ਨਵੇਂ ਨਵਿਆਂ ਦਾ ਤੈਨੂੰ ਚਾਅ ਹੋ ਗਿਆ, ਤੇ ਸਾਡਾ ਦੁੱਖ ਝੱਲਣਾ ਸੁਆਹ ਹੋ ਗਿਆ।